ਹੈਲੋ,
ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ ਸਾਰੇ ਹੀ ਸਤਿਕਾਰਤ Tiwana Radio ਟੀਵੀ ਪ੍ਰੋਗਰਾਮ ਨਾਲ ਜੁੜੇ ਸਤਿਕਾਰਤ ਸੱਜਣਾਂ ਨੂੰ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਦੋਸਤੋ ਇਸ ਵਕਤ ਜੁੜੇ ਨੇ ਅ, ਦਿੱਲੀ ਕਮੇਟੀ ਦੇ ਨਾਲ ਕਾਫੀ ਲੰਮਾ ਸਮਾਂ ਵਾਬਸਤਾ, ਦਿੱਲੀ ਸਿੱਖ ਸਿਆਸਤ ਦੇ ਵਿੱਚ ਲੰਮਾ ਸਮਾਂ ਜੁੜੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਨੇ ਅੱਜ ਕੱਲ੍ਹ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ। ਸਰਨਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਨਾ ਸਾਹਿਬ, ਜਿਸ ਤਰ੍ਹਾਂ ਸ਼ਹੀਦੀ ਜੋੜ ਮੇਲ ਦੇ ਦਿਹਾੜੇ ਚੱਲ ਰਹੇ ਨੇ ਤੇ ਨਾਲ ਨਾਲ ਪੰਥਕ ਸਿਆਸਤ ਦੀਆਂ ਵੀ ਚਰਚਾਵਾਂ ਹੋ ਰਹੀਆਂ ਨੇ, ਦੋ ਤਿੰਨ ਮੁੱਦਿਆਂ ਤੇ ਆਪਾਂ ਗੱਲਬਾਤ ਕਰਾਂਗੇ।
ਹਾਂਜੀ,
ਜਿਸ ਤਰ੍ਹਾਂ ਹੁਣ ਛੱਬੀ ਤਾਰੀਖ ਨੂੰ ਪਿਛਲੇ ਵਰੇ ਭਾਰਤ ਸਰਕਾਰ ਵੱਲੋਂ ਵੀਰ ਬਾਲ ਦਿਵਸ ਦਾ ਐਲਾਨ ਕੀਤਾ ਗਿਆ, ਉਦੋਂ ਵੀ ਸਿੱਖ ਸੰਸਥਾਵਾਂ ਨੇ ਮੰਗ ਕੀਤੀ ਸੀ ਕਿ ਇਸ ਲਫ਼ਜ਼ ਨੂੰ ਜਿਹੜਾ ਦਰੁਸਤ ਕੀਤਾ ਜਾਵੇ, ਪੂ- ਕਿਉਂਕਿ ਪੂਰੀ ਦੁਨੀਆ ਦੇ ਵਿੱਚ ਅ, ਜਿਹੜਾ ਹੈਗਾ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦੇ ਕਹਿ ਕੇ ਹੀ ਸੰਬੋਧਿਤ ਕੀਤਾ ਜਾਂਦਾ, ਪਰ ਭਾਰਤ ਸਰਕਾਰ ਇਸ ਵਾਰੀ ਵੀ ਛੱਬੀ ਤਰੀਕ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਇਹ ਦਿਹਾੜਾ ਮਨਾ ਰਹੀ ਹੈ, ਤੇ ਇਸ ਮੁਤਲਕ ਤੁਹਾਡਾ ਕੀ ਕਹਿਣਾ?
ਹੂੰ।
ਤੇ ਦੂਸਰਾ, ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਇਸ ਵਰੇ ਸ਼ਹੀਦੀ ਜੋੜ ਮੇਲ ਦੇ ਸਮਾਪਤੀ ਤੇ ਸਤਾਈ ਦਸੰਬਰ ਨੂੰ ਮਾਤਮੀ ਬਿਗਲ ਵਜਾਉਣ ਦੀ ਗੱਲ ਕੀਤੀ ਹੈ, ਇਹਨਾਂ ਦੋਨਾਂ ਮੁੱਦਿਆਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ ਸਰਨਾ ਸਾਹਿਬ?
ਦੇਖੋ ਜੀ, ਗੱਲ ਇਹ ਹੈਗੀ ਕਿ
ਜੀ।
ਇਹ ਦੋਨੋਂ ਮੁੱਦੇ ਜਿਹੜੇ ਹੈਗੇ, ਇਹ ਸਿੱਖ ਕੌਮ ਦੀ ਮਰਿਆਦਾ ਔਰ ਪਰੰਪਰਾਵਾਂ ਨੂੰ ਪੂਰੀ ਤਰ੍ਹਾਂ ਕਾਣ ਲਾਉਣ ਤੇ ਲੱਗੇ ਹੋਏ।
ਜੀ
ਹਿੰਦੁਸਤਾਨ ਦੀ ਸਰਕਾਰ ਨੇ ਇਹ ਤੇ ਵਾਵਾ ਖੱਟ ਲਈ ਅਸੀਂ ਸਾਹਿਬਜ਼ਾਦਿਆਂ ਦਾ ਦਿਵਸ ਮਨਾਵਾਂਗੇ, ਪਰ ਬਾਲ ਦਿਵਸ ਬਣਾ ਕੇ ਉਹਨਾਂ ਨੇ ਆਪਣੀ ਜਿਹੜੀ ਸੰਸਕ੍ਰਿਤੀ ਹੈ ਉਹਨੂੰ ਘਸੇੜਤਾ। ਪਹਿਲੀ ਗੱਲ ਕਿ ਸਿੱਖ ਕੌਮ ਇਹਨਾਂ ਨੂੰ ਕਦੀ ਬਾਲ ਦਿਵਸ ਬਾਲ ਦਿਵਸ ਨਹੀਂ ਦੇਖਿਆ। ਇਹਨਾਂ ਦੇ ਨਾਂ ਦੇ ਨਾਲ ਸਾਹਿਬਜ਼ਾਦਿਆਂ ਪਹਿਲੇ ਤੇ ਜਾਂ ਸਾਹਿਬਜ਼ਾਦੇ ਬੁਲਾਏ ਜਾਂਦੇ ਨੇ ਜਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਰਕੇ ਬੁਲਾਇਆ ਜਾਂਦਾ ਹੈ ਜੀ।
ਜੀ ਜੀ ਜੀ
ਕਿਉਂਕਿ ਕਈ ਵਾਰ ਅਸੀਂ ਦੇਖਦੇ ਹਾਂ ਛੋਟੇ ਬੱਚੇ ਬੜੇ ਵੱਡੇ ਕੰਮ ਕਰਦੇ ਨੇ ਤੇ ਉਹਨਾਂ ਨੂੰ ਬਾਬੇ ਦਾ ਖਿਤਾਬ ਦਿੱਤਾ ਜਾਂਦਾ ਸਿੱਖ ਕੌਮ ਦੇ ਵਿੱਚ।
ਜੀ।
ਤੇ ਪਰ ਸਰਕਾਰ ਨੂੰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਸ਼੍ਰੋਮਣੀ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਚਿੱਠੀਆਂ ਵੀ ਲਿਖੀਆਂ, ਮਿਲੇ ਵੀ, ਸਭ ਕੁਝ ਕੀਤਾ, ਪਰ ਜਿਵੇਂ ਡਾਕਟਰ ਰਾਣਾ ਤੌਰ ਦੇ ਉੱਤੇ ਕੋਈ ਫੈਸਲਾ ਲੈਣ ਤੋਂ ਬਾਅਦ ਇਹ ਫੈਸਲੇ ਬਦਲਦੇ ਨਹੀਂ ਹੈਗੇ, ਤੇ ਇਸੇ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਆਪਣੇ ਆਪ ਨੂੰ ਡਿਕਟੇਟਰ ਸਮਝਿਆ ਹੋਇਆ ਹੈ ਔਰ ਕਿਸੇ ਨਾ ਕਿਸੇ ਰੂਪ ਵਿੱਚ ਸਿੱਖਾਂ ਨੂੰ ਹੇਠੀ ਕਰਨ ਦੇ ਵਿੱਚ ਇਹ ਕੰਮ ਕਰਦੇ ਨੇ।
ਜੀ। ਹੂੰ ਹੂੰ ਜੀ।
ਸਿੱਖ ਉਹਨਾਂ ਦੇ ਹਰ ਕੰਮ ਤੋਂ ਬਾਅਦ ਇਹ ਇੱਕ ਇੱਕ ਇਹਨਾਂ ਦੀ ਤੇ ਪਾਲਿਸੀ ਹੁੰਦੀ ਵੀ ਅਸੀਂ ਸਿੱਖਾਂ ਨੂੰ ਨਾਲ ਜੋੜੀਏ, ਪਰ ਇਹ ਹਰ ਉਹ ਕੰਮ ਕਰਦੇ ਨੇ ਜਿਹਦੇ ਨਾਲ ਸਿੱਖ ਇਹਨਾਂ ਤੋਂ ਹੋਰ ਦੂਰ ਜਾਂਦੇ ਨੇ।
ਜੀ।
ਸਿੱਖਾਂ ਨੇ ਬੜੇ ਡੈਲੀਗੇਸ਼ਨ ਭੇਜੇ, ਸਭ ਕੁਝ ਭੇਜੇ, ਪਰ ਕੋਈ ਨਾ ਕੋਈ ਕੋਈ ਗੱਦਾਰ ਹੁੰਦੇ ਨੇ ਜਿਨ੍ਹਾਂ ਨੇ ਕਈ ਇਹੋ ਜਿਹੇ ਕੰਮ ਕਰਨੇ ਹੁੰਦੇ ਨੇ ਵੀ ਸਰਕਾਰ ਬਗੈਰ ਉਹ ਕਰ ਨਹੀਂ ਸਕਦੇ, ਉਹ ਸਰਕਾਰ ਦੇ ਨਾਲ ਰਲ ਜਾਂਦੇ ਨੇ।
ਹੂੰ
ਉਹ ਕਹਿੰਦੇ
ਸਰਨਾ ਸਾਹਿਬ, ਦਿੱਲੀ ਕਮੇਟੀ ਤਾਂ ਹੁਣ ਇਹਨਾਂ ਦਾ ਮਤਲਬ ਬਹੁਤ ਨਜ਼ਦੀਕ ਹੈ, ਹਰਮੀਤ ਸਿੰਘ ਕਾਲਕਾ ਹੋਵੇ, ਖਾਸ ਕਰਕੇ ਸਿਰਸਾ ਸਾਹਿਬ ਹੋਣ, ਕਿ ਇੰਨੀ ਗੱਲ ਵੀ ਮਤਲਬ ਤਿੰਨ ਅੱਖਰ ਨਾਲ ਲਾਉਂਦੇ ਆ ਸੰਕੋਚ ਕੀ ਹੈ ਬੀਜੇਪੀ ਨੂੰ? ਕੋਈ ਆਈਡੀਓਲੋਜੀ ਦਾ ਇਹਨਾਂ ਨੂੰ ਕੋਈ ਇਸ ਤਰ੍ਹਾਂ ਹੈ?
ਦੇਖੋ ਇਹਤਰਾਮ ਤੇ ਦੇਖੋ ਜੀ ਉਹਨਾਂ ਨਹੀਂ ਹੈਗਾ, ਉਹਨਾਂ ਨੇ ਆਪਣੀ ਸੰਸਕ੍ਰਿਤੀ ਨੂੰ ਹਰ ਜਗ੍ਹਾ ਵਾੜਨਾ ਹੈਗਾ ਤੇ ਜਿਸ ਤਰ੍ਹਾਂ ਉਹਨਾਂ ਨੂੰ ਕਹਿਣਗੇ ਉਹ ਕਰਨਗੇ।
ਜੀ।
ਇਹ ਨੇੜੇ ਜਿਹੜੇ ਹੁੰਦੇ ਨਾ, ਕਦੀ ਨੌਕਰ ਵੀ ਨੇੜੇ ਹੋਏ, ਕਦੀ ਮੁੰਡੂ ਵੀ ਮਾਲਕਾਂ ਦੇ ਨੇੜੇ ਹੋਏ। ਹਾਂਜੀ, ਇਹ ਮੁੰਡੂ ਹੈਗੇ ਭਾਵੇਂ ਕਾਲਕਾ ਤੇ ਭਾਵੇਂ ਸਰਸਾ, ਇਹ ਕਿਵੇਂ ਨੇੜੇ ਹੋ ਸਕਦੇ, ਇਹ ਕਿਵੇਂ ਗੱਲ ਕਰ ਸਕਦੇ ਨੇ ਜ਼ਰੂਰਤ ਨਾਲ?
ਜੀ। ਹੂੰ ਹੂੰ
ਇਹ ਜਿਹੜੇ ਬੰਦੇ ਗੈਰਤ ਰੱਖਣ ਵਾਲੇ ਨੇ, ਅਣਖ ਰੱਖਣ ਵਾਲੇ ਨੇ, ਉਹ ਗੱਲ ਕਰਦੇ ਨੇ। ਹਾਂਜੀ, ਸਾਨੂੰ ਮੈਨੂੰ ਪਿੱਛੇ ਜੇ ਕੋਈ ਬੰਦੇ ਮਿਲੇ ਸਨ, ਮੈਂ ਪੂਰਾ ਨਾਂ ਨਹੀਂ ਕਰਨਾ, ਮੈਨੂੰ ਕਹਿੰਦੇ ਕੀ ਹੈ ਜੀ?
ਜੀ।
ਮੈਂ ਕਿਹਾ ਜੀ ਤੁਸੀਂ ਸਿੱਖਾਂ ਨੂੰ ਖੁਸ਼ ਕਰਨ ਦਾ ਮੈਨੂੰ ਦੱਸੋ ਕੰਮ ਕਿਹੜਾ ਕੀਤਾ ਹੈ?
ਜੀ।
ਸਿੱਖਾਂ ਨੇ ਤੁਹਾਡੇ ਹਰ ਕੰਮ ਦੀ ਨੁਕਤਾਚੀਨੀ ਕੀਤੀ ਹੈ।
ਹੂੰ
ਹਾਂਜੀ, ਔਰ ਫਿਰ ਉਸ ਨੁਕਤਾਚੀਨੀ ਨੂੰ ਦੂਰ ਕਰਨ ਲਈ ਕਿਹਾ ਤੇ ਤੁਸੀਂ ਦੂਰ ਹੀ ਵੀ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਚੜਾਉਣ ਦੇ ਲਈ ਉਹ ਵੱਡੇ ਵੱਡੇ ਹਾਲਾਂ ਦੇ ਵਿੱਚ ਬਾਲ ਦੇ ਵਿੱਚ।
ਪਰ ਉਹ ਤੇ ਮੋਦੀ ਸਾਹਿਬ ਬਾਰੇ ਕਿਤਾਬਾਂ ਛਪ ਰਹੀਆਂ ਨੇ ਕਿ ਮੋਦੀ ਸਾਹਿਬ ਦਾ ਸਿੱਖ ਭਾਈਚਾਰੇ ਨੂੰ ਯੋਗਦਾਨ, ਤੇ ਇਸੇ ਦੇ ਨਾਲ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਵੀ ਚਰਚਾ 'ਚ ਹੈ, ਤੇ ਤੁਹਾਡੀ ਧਿਰ ਵੱਲੋਂ ਹੀ ਬਾਦਲ ਸਾਹਿਬ ਦੀ ਸਟੇਟਮੈਂਟ ਹੈ ਕਿ ਰਾਜੋਆਣਾ ਦਾ ਮਾਮਲਾ ਅਸੀਂ ਜ਼ਰੂਰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਅਮਿਤ ਸ਼ਾਹ ਦਾ ਉਸ ਬਾਰੇ ਬਿਆਨ ਆ ਜਾਂਦਾ ਹੈ ਜਾਂ ਬੰਦੀ ਸਿੰਘਾਂ ਦੇ ਬਾਰੇ। ਜੀ।
ਦੇਖੋ, ਪਹਿਲੀ ਗੱਲ ਤਾਂ ਹੈਗੀ ਉਹ ਹੋਮ ਮਿਨਿਸਟਰ ਹੈਗੇ, ਜਦ ਰਾਜੋਆਣਾ ਨੂੰ ਸਜ਼ਾ ਦਿੱਤੀ ਗਈ ਉਸ ਵਕਤ ਤੁਸੀਂ ਕਾਨੂੰਨ ਅੱਜ ਬਣਾ ਰਹੇ ਹੋ, ਉਹਨੂੰ ਲਾਗੂ ਕੀਤਾ ਹੀ ਨਹੀਂ, ਤੇ ਤੁਸੀਂ ਕਹਿੰਦੇ ਪਏ ਉਸ ਕਾਨੂੰਨ ਮੁਤਾਬਕ ਉਹਦੇ ਪਰਿਵਾਰ ਦੇ ਮੈਂਬਰ ਦਾ ਨਾਂ ਕੀ ਦਇਆ ਯਾਚਨਾ ਦੀ ਅਪੀਲ ਕਰਨ, ਮਾਫੀ ਦੀ ਅਪੀਲ ਕਰਨ। ਹਾਂਜੀ, ਪਰਿਵਾਰ ਵੱਡਾ ਕਿ ਕੌਮ ਵੱਡੀ?
ਜੀ ਜੀ।
ਤੁਹਾਨੂੰ ਸਮੁੱਚੀ ਕੌਮ ਨੇ ਕਹਿਤਾ ਕਿ ਇਹਦੀ ਮਾਫੀ ਹੋਣੀ ਚਾਹੀਦੀ ਹੈ।
ਜੀ।
ਫਿਰ ਤੁਸੀਂ ਉਹ ਦੋ ਹਜ਼ਾਰ ਉੱਨੀ ਵਿੱਚ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਦੇ ਮੌਕੇ ਤੇ ਕਿਹਾ ਕਿ ਅਸੀਂ ਸਾਰਿਆਂ ਨੂੰ ਛੱਡਾਂਗੇ, ਇਹ ਮਾਫੀ ਦੇਵਾਂਗੇ।
ਜੀ।
ਉਹ ਕਿੱਥੇ ਗਿਆ ਵਾਅਦਾ ਤੁਹਾਡਾ?
ਹੂੰ ਜੀ।
ਤੁਹਾਡੇ 'ਚ ਕੋਈ ਵਾਅਦਾ ਪੂਰਾ ਕਰਨ ਦੀ ਗੱਲ ਹੈ? ਜਿਹੜੀ ਗੱਲ ਤੁਸੀਂ ਆਪ ਹੀ ਕੀਤੀ ਹੋਵੇ ਉਹ ਹੀ ਨਾ ਪੂਰੀ ਕਰ ਸਕੋ ਤਾਂ ਬਾਕੀਆਂ ਦੀ ਕੀ ਕਰਨਾ?
ਜੀ।
ਬਾਕੀਆਂ ਨੇ ਕੀ ਕਰਨਾ ਹੈਗਾ? ਇਸ ਵਾਸਤੇ ਇਹਨਾਂ ਕੋਲ ਕੋਈ ਉਮੀਦ ਰੱਖਣ ਦੀ ਗੱਲ ਨਹੀਂ ਕਰੋ।
ਤੇ ਇਹ ਜਿਹੜੇ ਨੌਕਰ ਹੈਗੇ, ਮੁੰਡੂ ਹੈਗੇ, ਘਰ ਦੇ ਨੌਕਰ ਨੇ, ਉਹਨਾਂ ਨੌਕਰਾਂ ਕੋਲੋਂ ਉਹਨੂੰ ਕਹੋ ਇਹ ਨੇੜੇ ਹੈਗੇ।
ਹਾਂ ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਤੇ ਉਸ ਦੌਰਾਨ ਪੰਜਾਬ ਸਰਕਾਰ ਵੱਲੋਂ ਬੀਤੇ ਦਿਨ ਇੱਕ ਫੈਸਲਾ ਲਿਆ ਜਾਂਦਾ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕਿ ਅਸੀਂ ਸਤਾਈ ਤਰੀਕ ਨੂੰ ਸਵੇਰੇ ਦਸ ਵੱਜ ਕੇ ਦਸ ਮਿੰਟ ਤੱਕ ਦਸ ਮਿੰਟ ਦਾ ਮਾਤਮੀ ਬਿਗਲ ਵਜਾਵਾਂਗੇ। ਇਸ ਗੱਲ ਨੂੰ ਲੈ ਕੇ ਪੰਥਕ ਹਲਕਿਆਂ 'ਚ ਵੀ ਐਸ ਜੀ ਪੀ ਸੀ ਵੱਲੋਂ ਵੀ ਜਾਂ ਜਥੇਦਾਰ ਸਾਹਿਬ ਵੱਲੋਂ ਵੀ ਇਸ ਦਾ ਉਜ਼ਰ ਹੋਇਆ। ਇੱਥੋਂ ਤੱਕ ਹੀ ਨਹੀਂ, ਜਿਹੜੇ ਇਹਨਾਂ ਦੇ ਬਾਦਲ ਦਲ ਦੇ ਵਿਰੋਧੀ ਪ੍ਰਚਾਰਕ ਨੇ, ਭਾਵੇਂ ਉਹ ਮਿਸ਼ਨਰੀ ਨੇ ਜਾਂ ਦੂਸਰੇ ਨੇ, ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੇ ਨੇ ਕਿ ਪੰਥਕ ਮਰਿਆਦਾ 'ਚ ਮਾਤਮੀ ਬਿਗਲ ਦਾ ਕੋਈ ਤਰਕ ਨਹੀਂ, ਲੌਜਿਕ ਨਹੀਂ, ਤੇ ਇਹ ਪੰਜਾਬ ਸਰਕਾਰ ਦਾ ਇਹ ਫੈਸਲਾ। ਜੀ।
ਦੇਖੋ ਜੀ, ਵਿਨਾਸ਼ ਕਾਲੇ ਵਿਪਰੀਤ ਬੁੱਧ ਹੈ। ਜਿਹੜਾ ਬੰਦਾ ਗੁਰੂ ਦਾ ਹੁਕਮ ਨਹੀਂ ਮੰਨਦਾ, ਸਿਰ ਮੂੰਹ ਮਨਾ ਬੈਠੇ ਹੋਵਣ, ਧਰਮ ਤੋਂ ਕੋਸੋਂ ਦੂਰ ਹੋਵਣ
ਜੀ।
ਔਰ ਨਸ਼ੇ ਕਰਕੇ ਦਫ਼ਤਰਾਂ ਵਿੱਚ ਜਾਵਣ,
ਹੂੰ ਹੂੰ
ਜਿਹੜੇ ਮੈਂ ਤਾਂ ਕਦੀ ਮਿਲਿਆ ਨਹੀਂ ਉਸਨੂੰ।
ਹੂੰ ਹੂੰ
ਸਿਰਫ ਇੱਕ ਵਾਰ ਜਦ ਬਰਗਾੜੀ ਦਾ ਮੋਰਚਾ ਲੱਗਾ ਸੀ, ਸਟੇਜ ਸੀ ਤੇ ਉਸ ਸਟੇਜ ਉੱਤੇ ਬੈਠਾ ਸੀ ਤੇ ਮੇਰੇ ਨਾਲ ਉਹ ਹਰ ਸੁੱਚਾ ਸਿੰਘ ਛੋਟੇਪੁਰ ਵੀ ਸੀ।
ਜੀ। ਜੀ।
ਤਾਂ ਉਹਨੂੰ ਕਿਹਾ ਮੈਂ ਛੋਟੇਪੁਰ ਨੂੰ ਇਹ ਤੇ ਸ਼ਰਾਬ ਪੀ ਕੇ ਬੈਠੇ, ਇਹਨੂੰ ਹੇਠਾਂ ਲਾ।
ਹੂੰ ਹੂੰ
ਉਹ ਕਿਸੇ ਨੇ ਸੁਣ ਲਿਆ ਸੀ, ਉਹਨਾਂ ਨੇ ਚੁੱਕ ਕੇ ਸੁਣਾਤਾ। ਉਸ ਤੋਂ ਬਾਅਦ ਮੈਂ ਕਦੀ ਮੇਰੇ ਸੰਪਰਕ 'ਚ ਨਹੀਂ, ਨਾ ਮੈਂ ਕਦੀ ਆਇਆ ਤੇ ਨਾ ਮੈਨੂੰ ਕੋਈ ਲੋੜ ਹੈ ਇਹਨਾਂ ਕੋਲ।
ਜੀ। ਹੂੰ
ਪਰ ਗੱਲ ਇਹ ਹੈ ਕਿ ਇਸ ਭ੍ਰਸ਼ਟ ਬੁੱਧੀ ਵਾਲੇ ਕੋਲ ਇਹ ਪੁੱਛੋ ਬਈ ਸਿੱਖਾਂ ਨੇ ਕਦੀ ਅੱਜ ਤੱਕ ਮਾਤਮ ਮਨਾਇਆ?
ਜੀ।
ਹਾਂਜੀ,
ਜੀ।
ਕਿਸੇ ਮਹਾਰਾਜ ਦੇ ਪੰਜਵੇਂ ਪਾਤਸ਼ਾਹ ਨੂੰ ਕਿਹੇ ਜੇ ਤਸੀਹੇ ਨਾਲ ਦਿੱਤਾ, ਸ਼ਹੀਦ ਕੀਤਾ ਗਿਆ ਹੈ?
ਹੂੰ ਹੂੰ
ਕਦੀ ਮਾਤਮ ਮਨਾਇਆ ਕਿਸੇ ਨੇ?
ਜੀ।
ਸਗੋਂ ਪਾਕਿਸਤਾਨ ਬਣਨ ਤੋਂ ਪਹਿਲਾਂ ਇਹ ਜਿਹੜਾ ਇਹਨੂੰ ਸ਼ਹੀਦੀ ਜੋੜ ਮੇਲੇ ਦਾ ਨਾਂ ਦਿੱਤਾ ਹੋਇਆ ਸੀ,
ਜੀ। ਜੀ।
ਸ਼ਹੀਦੀ ਜੋੜ ਮੇਲਾ, ਕਿਉਂਕਿ ਲਾਹੌਰ ਦੇ ਵਿੱਚ ਕਹਿੰਦੇ ਕੋਈ ਵੀਹ ਕਿਸਮ ਦੇ ਮੇਲੇ ਬਣਦੇ ਸਨ, ਮਨਾਏ ਜਾਂਦੇ ਸਨ।
ਜੀ। ਅੱਛਾ ਜੀ।
ਇਸ ਨੂੰ ਸ਼ਹੀਦੀ ਜੋੜ ਮੇਲੇ ਕਰਕੇ ਕਿਹਾ ਜਾਂਦਾ ਸੀ,
ਜੀ।
ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਜੋੜ ਮੇਲਾ, ਉਹ ਨਾਂ ਰੱਖਿਆ ਸੀ।
ਜੀ।
ਇਸ ਪਾਸੇ ਮੇਲਾ ਨਾਮ ਪ੍ਰਚਲਿਤ ਨਹੀਂ ਹੈ। ਹੈਂ ਤੁਸੀਂ ਕਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਸਭ ਜ਼ਿਆਦਾ ਕਿਹੜੇ ਦਸ ਮਿੰਟ ਕੇ ਦਸ ਮਿੰਟ ਤੇ ਕਿਹੜੇ ਜੋਤਸ਼ੀ ਕੋਲ ਪੁੱਛਿਆ ਤੂੰ ਬਈ ਤੂੰ ਦਸ ਵੱਜ ਕੇ ਦਸ ਮਿੰਟ ਤੇ ਦਸ ਸੈਕਿੰਡ ਦੇ ਉੱਤੇ ਧੂਣਾ ਬਣਾਏਗਾ ਤੇ ਫਿਰ ਤੇਰਾ ਸ਼ਾਇਦ ਪੰਜ ਸਾਲ ਪੂਰੇ ਹੋ ਜਾਣਗੇ।
ਜੀ। ਹੂੰ ਹੂੰ ਜੀ।
ਇਸ ਤੋਂ ਮੈਂ ਕੀ ਕਵਾਂ, ਲਫ਼ਜ਼ ਮੇਰੇ ਠੀਕ ਨਹੀਂ ਲੱਗਦੇ ਮੈਨੂੰ ਕਹਿਣੇ, ਉਹ ਗੱਲ ਮਾੜੀ ਹੋ ਸਕਦੀ ਹੈ।
ਜੀ ਜੀ ਬਿਲਕੁਲ ਬਿਲਕੁਲ। ਅੱਛਾ, ਇਸ ਦੌਰਾਨ
ਫਿਰ ਤੂੰ ਕਹਿ ਉਸਨੂੰ ਸਿੱਖ ਕੌਮ ਨੂੰ ਮੈਂ ਇਸਨੂੰ ਇਤਰਾਜ਼ ਕੀਤਾ, ਮੈਨੂੰ ਵਾਪਸ ਲੈਂਦਾ ਉਹ ਵੀ ਹਾਲੇ ਤੱਕ ਨਹੀਂ ਹੈ।
ਜੀ ਸਰਨਾ ਸਾਹਿਬ, ਇਸ
ਇਹ ਆਪਣੀਆਂ ਬੇੜੀਆਂ 'ਚ ਵੱਟੇ ਪਾ ਰਹੇ ਨੇ। ਦਰਅਸਲ ਕੀ ਹੈਗਾ, ਇਹਨਾਂ ਨੂੰ ਰਾਜ ਮਿਲ ਤੇ ਗਿਆ ਆਪਣੇ ਬੰਦਿਆਂ ਦੀ ਨਲਾਇਕੀ ਕਰਕੇ, ਦੂਰ ਅੰਦੇਸ਼ੀ ਘੱਟ ਹੋਣ ਤੇ ਇਹ ਨਹੀਂ ਪਤਾ ਕਿਹਨਾਂ ਨੂੰ ਬਿਠਾ ਰਹੇ ਆ, ਜਿਹਨਾਂ ਨੂੰ ਪਤਾ ਹੀ ਕੋਈ ਨਹੀਂ।
ਜੀ ਜੀ ਜੀ।
ਤੁਸੀਂ ਦੇਖੋ ਨਾ, ਦਿੱਲੀ ਦਾ ਮੁੱਖ ਮੰਤਰੀ ਉਹ ਉੱਥੇ ਹੁਸ਼ਿਆਰਪੁਰ ਜਾ ਕੇ ਕੀ ਕਹਿੰਦਾ, ਵਿਪਾਸਨਾ ਕਰ ਰਿਹਾ ਹੈ।
ਹਾਂ ਹਾਂ ਵਿਪਾਸਨਾ ਤੇ ਆ, ਦਸ ਦਿਨਾਂ ਵਿਪਾਸ। ਹੂੰ।
ਹੁਣ ਇਸ ਨੂੰ ਕਹੋ ਤੂੰ ਹੀ ਦਿੱਲੀ ਜਾ ਕੇ ਵਿਪਾਸਨਾ ਕਰ ਤਾਂ ਕਿ ਇਹਨਾਂ ਮੱਧ ਬੁੱਧੀ ਵਾਲੀਆਂ ਗੱਲਾਂ ਨਾ ਕਰਿਆ ਕਰ।
ਨਹੀਂ, ਤੁਸੀਂ ਆਪਣਾ ਦਿੱਲੀ, ਅੱਛਾ ਦਿੱਲੀ ਦਾ ਕਿਵੇਂ ਰਾਜ ਪ੍ਰਬੰਧ ਚੱਲਦਾ?
ਹਾਂਜੀ,
ਮੁੱਖ ਮੰਤਰੀ ਤੇ ਪੰਜਾਬ 'ਚ ਨੇ, ਤੁਸੀਂ ਫਿਰ ਦਿੱਲੀ ਵਾਲੇ ਪੰਜਾਬ ਵਾਲੇ ਤੋਂ ਲੈ ਜਾਓ ਆਪਣੇ ਵਿਪਾਸਨਾ ਕਰ ਰਹੇ ਮੁੱਖ ਮੰਤਰੀ ਸਾਹਿਬ ਨੂੰ।
ਨਹੀਂ ਨਹੀਂ, ਅਸੀਂ ਕਹਿਣਾ ਤੁਸੀਂ ਕੋਲ ਰੱਖੋ, ਪੱਕਾ ਕੋਲ ਰੱਖੋ।
ਅੱਛਾ, ਅਸੀਂ ਰੱਖੀਏ ਜੀ।
ਇਹਨੂੰ ਸੁਪਰ ਚੀਫ ਮਿਨਿਸਟਰ ਤੇ ਹੈ ਹੀ ਹੈ ਪੰਜਾਬ ਦਾ।
ਤੇ ਫਿਰ ਭਗਵੰਤ ਮਾਨ ਸਾਹਿਬ ਨੂੰ ਕੀ ਕਰਾਂਗੇ, ਉਹਨਾਂ ਨੂੰ ਦਿੱਲੀ ਭੇਜੀਏ?
ਉਹ ਤੇ ਕਮਾਲ ਕਰਦੇ ਪਏ ਹੋ।
ਹਾਂ।
ਭਗਵੰਤ ਮਾਨ ਅੱਗੇ ਹੀ ਮੁੰਡੂ ਹੈ, ਉਹਦਾ ਮੁੰਡੂ ਬਣ ਕੇ ਕੰਮ ਕਰ ਰਿਹਾ। ਹਾਂ,
ਅੱਛਾ, ਇਹ ਕਿਉਂ ਇਸ ਤਰ੍ਹਾਂ, ਮਤਲਬ ਜਿਸ ਤਰ੍ਹਾਂ ਕੋਈ ਵੀ ਸੀਐਮ ਜਦੋਂ ਜਾਂਦਾ ਪ੍ਰੋਟੋਕੋਲ ਹੈ, ਕੀ ਮਜਬੂਰੀ ਕੀ ਹੋ ਗਈ ਕਿ ਦਸ ਦਸ ਦਿਨ ਸੀਐਮ ਦੀ ਸੀਟ ਖਾਲੀ ਰਹਿੰਦੀ ਹੈ? ਇਸ ਤਰ੍ਹਾਂ ਕਿਉਂ ਹੋਣ ਲੱਗ ਪਿਆ ਸਿਆਸਤ 'ਚ ਸਰਨਾ ਸਾਹਿਬ?
ਦੇਖੋ, ਗੱਲ ਹੈਗੀ, ਸ਼ੁਰੂਆਤ ਹੋਈ ਸੀ ਮਹਾਰਾਜਾ ਅਮਰਿੰਦਰ ਸਿੰਘ ਕੋਲੋਂ।
ਜੀ
ਜਦੋਂ ਮੁੱਖ ਮੰਤਰੀ ਬਣ ਕੇ ਇੱਕ ਦਿਨ ਗਿਆ ਕਿ ਦੋ ਦਿਨ ਗਿਆ, ਮੁੜ ਕੇ ਦਫ਼ਤਰ ਨਹੀਂ ਗਿਆ।
ਜੀ
ਹਾਂਜੀ, ਉਹਦੇ ਹੁਣ ਇਹ ਕਹਿੰਦੇ ਨੇ ਅਸੀਂ ਕੋਈ ਮਹਾਰਾਜਿਆਂ ਨਾਲੋਂ ਘੱਟ ਆ, ਰਾਜਿਆਂ ਨਾਲੋਂ ਘੱਟ ਆ, ਅਸੀਂ ਵੀ ਨਹੀਂ ਜਾਂਦੇ, ਸਾਡੇ ਵੀ ਲੋਕੀ ਘਰਾਂ ਚ ਆਉਣ, ਉੱਥੇ ਆਉਣ।
ਜੀ। ਹੂੰ ਹੂੰ ਅਸੀਂ ਵੀ ਨਹੀਂ ਜਾਂਦੇ। Law and order the Ki position ਹੈ ਦਿੱਲੀ ਦੇ ਵਿੱਚ ਤੁਹਾਡਾ ਬਿਜ਼ਨਸ ਜਾਂ ਹੋਰ ਨਜ਼ਰੀਏ ਤੋਂ?
ਲਾਅ ਐਂਡ ਆਰਡਰ ਜਦ ਫੇਕ ਐਨਕਾਊਂਟਰ ਹੋਣੇ ਸ਼ੁਰੂ ਹੋ ਜਾਣ ਤੇ ਇਹਦਾ ਮਤਲਬ ਇਹ ਹੋ ਗਿਆ ਕਿ ਲਾਅ ਐਂਡ ਆਰਡਰ the position ਠੀਕ ਨਹੀਂ ਹੈ, ਪੁਲਿਸ ਦੇ ਕੰਟਰੋਲ ਵਿੱਚ ਨਹੀਂ ਹੈ।
ਹੂੰ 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 ਹੂੰ
ਫੇਕ ਐਨਕਾਊਂਟਰ ਹੋ ਰਿਹਾ ਨਾ ਪੰਜਾਬ 'ਚ।
ਜੀ ਜੀ।
ਹਾਂਜੀ, ਫਿਰ ਲਾਅ ਐਂਡ ਆਰਡਰ the position ਕਿੱਥੇ ਹੋਏ?
ਹੂੰ ਹੂੰ
ਮੈਂ ਕਿਹਾ ਇਹ ਜਿਹੀਆਂ ਖਬਰਾਂ ਤੇ ਮੈਂ ਪਿਛਲੇ ਵੀਹ ਸਾਲਾਂ 'ਚ ਨਹੀਂ ਸੁਣੀਆਂ, ਜਿਹੜੀਆਂ ਖਬਰਾਂ ਅਸੀਂ ਹੁਣ ਸੁਣ ਰਹੇ ਹਾਂ ਟੀਵੀ ਦੇ ਉੱਤੇ ਦੋ, ਅਖਬਾਰਾਂ ਦੇ ਉੱਤੇ ਦੋ।
ਹੂੰ ਹੂੰ ਜੀ ਜੀ।
ਇਹ ਰਹਿ ਕੀ ਗਿਆ?
ਜੀ।
ਮੋਸਟ ਪੀਸਫੁਲ ਸਟੇਟ ਹੁੰਦੀ ਸੀ ਪੰਜਾਬ ਇੱਕ ਦੌਰ ਤੋਂ ਪਹਿਲਾਂ ਵੀ ਤੇ ਦੌਰ ਤੋਂ ਬਾਅਦ ਵਿੱਚ ਵੀ।
ਜੀ ਜੀ।
ਔਰ ਅੱਜ ਉਹਦਾ ਨਾਂ ਕੀ ਹੈ, ਫੇਕ ਐਨਕਾਊਂਟਰ ਹੋ ਰਿਹਾ, ਮਾਰਿਆ ਜਾ ਰਿਹਾ ਹੈ ਔਰ ਟੀਵੀ ਤੇ ਦੱਸਿਆ ਜਾ ਰਿਹਾ ਕਿ ਫਲਾਣੀ ਜੇਲ੍ਹ ਤੋਂ ਉਹਦਾ ਇੰਟਰਵਿਊ ਆ ਰਿਹਾ ਹੈ। ਇਹਦਾ ਮਤਲਬ ਇਹ ਹੈਗਾ ਕਿ ਸਾਰੇ ਸਰਕਾਰ ਦੀ ਮਰਜ਼ੀ ਦੇ ਨਾਲ ਸਾਰੇ ਕੰਮ ਕਰ ਰਹੇ ਨੇ।
ਆਖਰ ਦੇ ਵਿੱਚ ਆਖਰ ਦੇ ਵਿੱਚ
ਬਿਠਾਣਾ ਹੋਏਗਾ ਤਾਂ ਨਹੀਂ ਜੀ, ਫੇਕ ਐਨਕਾਊਂਟਰ ਕੀਤਾ, ਛੁੱਟੀ।
ਸਰਨਾ ਸਾਹਿਬ, ਆਖਰ ਚ ਤੁਹਾਡੀ ਜੀ
ਮੈਨੂੰ ਕਿਸੇ ਨੇ ਕਿਹਾ ਇਹ ਉਹ ਨਹੀਂ ਹੈਗੇ ਜੀ ਫੇਕ ਐਨਕਾਊਂਟਰ ਜਿਹੜੇ ਹੁਣ ਹੈਗੇ। ਮੈਂ ਕਿਹਾ ਉਹ ਤੇ ਉਹਦੇ ਚ ਕੋਈ ਵੀ ਹੋਵੇ, you should handle them.
ਜੀ ਜੀ ਜੀ।
ਹਾਂਜੀ, ਐਂਡ ਗੈਟ them punish.
ਆ ਜੀ। ਆਖਰ 'ਚ
ਜੇ ਤੁਸੀਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਰਹੇ, ਉਹਨਾਂ ਨੂੰ ਸੁਧਾਰ ਨਹੀਂ ਰਹੇ, ਤੇ ਤੁਹਾਡੇ ਨਾਲ ਇੱਕ ਐਨਕਾਊਂਟਰ ਵੀ ਤੇ ਫਿਰ ਆਸਤਾ ਆਸਤਾ ਜਿਹੜਾ ਵੀ ਕੋਈ ਹੋਏਗਾ, ਜਿਸ ਕੋਲ ਵੀ ਜਿਹੜਾ ਨਹੀਂ ਦੇਗਾ ਕੋਈ, ਇਸਨੇ ਇਹ ਕੀਤਾ, ਫਿਰ ਐਨਕਾਊਂਟਰ ਕਰੋ, ਮਾਰੋ, ਛੁੱਟੀ ਕਰੋ।
ਆਖਰ ਦੇ ਵਿੱਚ ਸਰਨਾ ਸਾਹਿਬ, ਜਿਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਮੀਟਿੰਗ ਕੀਤੀ ਹੈ, ਇੱਕ ਹਫ਼ਤੇ 'ਚ ਉਹਨਾਂ ਨੇ ਆਪਣੀ ਰਿਪੋਰਟ ਦੇਣੀ ਹੈ, ਦੋ ਦਿਨ ਹੋ ਗਏ ਨੇ, ਤੇ ਉਸ ਸਿਲਸਿਲੇ 'ਚ ਫਿਰ ਸੁਖਦੇਵ ਸਿੰਘ ਢੀਂਡਸਾ ਦਾ ਅਕਾਲੀ ਦਲ ਦੇ ਵਿੱਚ ਮੁੜ ਅਲਾਇੰਸ ਹੁੰਦਾ ਜਾਂ ਨਾ ਹੁੰਦਾ, ਉਸ ਨੂੰ ਕਿੱਦਾਂ ਵੇਖਦੇ ਹੋ?
ਦੇਖੋ ਜੀ, ਮੈਂ ਗੱਲ ਕਰਾਂ ਸਾਫ਼
ਜੀ।
ਸਰਦਾਰ ਸੁਖਦੇਵ ਸਿੰਘ ਢੀਂਡਸੇ ਤੇ ਪ੍ਰੈਸ਼ਰ ਹੈਗਾ ਉਹਨਾਂ ਦੇ ਲੜਕੇ ਦਾ।
ਜੀ।
ਸਰਦਾਰ ਪਰਮਿੰਦਰ ਸਿੰਘ ਨੇ ਸਾਫ਼ ਕਹਿਤਾ ਹੈ ਕਿ ਮੈਂ ਆਪਣਾ ਕੈਰੀਅਰ,
ਜੀ।
ਆਉਣ ਵਾਲਾ ਨੌਜਵਾਨ ਮੁੰਡਾ ਹੈ, ਉਹ ਉਹ ਬਾਹਰ ਰਹਿ ਕੇ ਖਰਾਬ ਨਹੀਂ ਕਰਨਾ।
ਹੂੰ ਜੀ।
ਜਿਹੜਾ ਅਕਾਲੀ ਦਲ ਤੁਸੀਂ ਬਣਾਇਆ ਉਹਦੀ ਵਕਤ ਕੋਈ ਨਹੀਂ।
ਹੂੰ ਹੂੰ
ਮੈਂ ਤੇ ਜਿਹੜਾ ਅਸਲੀ ਅਕਾਲੀ ਦਲ ਹੈ ਉੱਥੇ ਜਾਣਾ ਹੈ।
ਜੀ।
ਇਤਨੀ ਮੈਂ ਜ਼ਰੂਰ ਕਹਿ ਰਿਹਾ ਵੀ ਤੁਸੀਂ ਆਪਣੀ ਜਿਹੜੀ ਬਣਾਈ ਹੈ ਉਸ ਕੋਲ ਪਤਾ ਕਰ ਲਓ।
ਹੂੰ
ਤੇ ਕੁਝ ਹੁਣ ਦੋ ਗੱਲਾਂ ਹੋਰ ਚੱਲ ਰਹੀਆਂ ਨੇ। ਇੱਕ ਬੰਦਾ ਢੀਂਡਸਾ ਸਾਹਿਬ ਦਾ ਖਾਸ ਸੀ, ਉਹ ਮੈਨੂੰ ਟੈਲੀਫੋਨ ਤੇ ਦੱਸਦਾ ਹੈ ਵੀ ਜਿਨ੍ਹਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ, ਉਹ ਢੀਂਡਸਾ ਸਾਹਿਬ ਨੂੰ ਕਹਿ ਰਹੇ ਨੇ ਸਾਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ। ਤੇ ਮੈਂ ਉਸ ਨੂੰ ਦੋ ਨਾਂ ਦੱਸਦੇ, ਕਹਿੰਦਾ ਤੁਸੀਂ ਨਾਮ ਬਿਲਕੁਲ ਠੀਕ ਲਿਆ ਜੀ, ਇਹੀ ਹੈਗੇ ਬੰਦੇ। ਮੈਂ ਕਿਹਾ ਇਹਨਾਂ ਦੀ ਕੋਈ ਗੱਲਬਾਤ ਹੈ? ਕਹਿੰਦਾ ਧੇਲਾ ਗੱਲਬਾਤ ਨਹੀਂ।
<laughs> ਜੀ।
ਹਾਂਜੀ ਇਹ ਪਰਮਿੰਦਰ ਸਿੰਘ ਆਪਣੇ ਬਾਪ ਦੀ ਰਿਸਪੈਕਟ ਰੱਖਣ ਵਾਸਤੇ, ਪਿਤਾ ਦੀ ਇੱਜ਼ਤ ਰੱਖਣ ਵਾਸਤੇ ਦਸ ਪੰਦਰਾਂ ਦਿਨ ਡਿਲੇ ਕਰ ਲਏਗਾ, ਨਹੀਂ ਤਾਂ ਉਹਨੇ ਕਹਿਣਾ ਮੈਂ ਤੇ ਜਾ ਰਿਹਾ ਜੀ, ਤੁਸੀਂ ਜੋ ਕਰਨਾ ਕਰ ਲਓ।
ਜੀ। ਹੂੰ ਜੀ। ਓਕੇ, ਪਰਿਵਾਰ 'ਚ ਖਿੱਚੋਤਾਣ ਫਿਰ। ਹਾਂ,
ਪਰਿਵਾਰ ਵਿੱਚ ਖਿੱਚੋਤਾਣ ਹੈਗੀ ਕਿ ਨਹੀਂ ਹੈਗੀ ਮੈਨੂੰ ਨਹੀਂ ਪਤਾ, ਪਰ ਇਹ ਜ਼ਰੂਰ ਹੈਗੀ ਕਿ ਜਿਹੜੇ ਢੀਂਡਸਾ ਸਾਹਿਬ ਨਾਲ ਬੰਦੇ ਸਨ, ਜਿਨ੍ਹਾਂ ਦੀ ਕੋਈ ਪੁੱਛ ਪੜਤਾਲ ਹੈ ਹੀ ਨਹੀਂ ਇੱਕ ਪਰਸੈਂਟ ਵੀ, ਉਹ ਉਹਨਾਂ ਨੂੰ ਬੋਲ ਕੇ ਕਹਿ ਕੇ ਇਸ ਨੂੰ ਲਮਕਾਉਣਾ ਚਾਹੁੰਦੇ ਨੇ।
ਹੂੰ ਜੀ। ਓਕੇ।
ਤੇ ਦੂਸਰੀ ਗੱਲ ਇਹ ਵੀ ਚੱਲਦੀ ਪਈ ਹੈ ਕਿ ਸ਼ਾਇਦ ਦਿੱਲੀ ਵਾਲਿਆਂ ਨੇ ਪੂਰੀ ਵੱਟੀ ਹੈ ਤੇ ਉਹਨਾਂ ਨੇ ਕਿਹਾ ਪੋਸਟਪੋਨ ਕਰ।
ਜੀ।
ਪਰ ਮੈਨੂੰ ਇਹ ਗੱਲ ਲੱਗਦਾ ਹੈਗਾ ਕਿ ਅਗਲੇ ਪੰਦਰਾਂ ਦਿਨਾਂ 'ਚ ਪਰਮਿੰਦਰ ਸਿੰਘ ਅਕਾਲੀ ਦਲ 'ਚ ਆਪਣੀਆਂ ਸੇਵਾਵਾਂ ਭੇਟ ਕਰ ਦੇਗਾ।
ਜੀ ਜੀ ਸਰਨਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
Thank.